ਇਹ ਇਲਾਕੇ 'ਚ ਗਾਵਾਂ ਦੇ ਫਾਰਮ ਨੇ। ਆਹ ਘਾਹ ਕੱਟ ਕੱਟ ਕੇ ਗਾਵਾਂ ਨੂੰ ਪਾਉਂਦੇ ਨੇ। ਸੋਹਣੇ ਸੋਹਣੇ ਘਰ ਨੇ। ਮੀਂਹ ਪੈ ਰਿਹਾ ਹਜੇ ਵੀ। ਇਹ Canada ਦੇ ਜੱਟਾਂ ਦਾ ਇਲਾਕਾ, ਗਾਵਾਂ ਦੇ ਫਾਰਮ ਹੀ ਫਾਰਮ ਨੇ। ਉਹ ਪੋਲੀ ਹਾਊਸ।
It's just their local airport. Regional. Like rail.
ਇਹ ਖੇਤ ਖਾਲੀ ਛੱਡੇ ਹੋਏ ਸੀਗੇ ਸਿਆਲਾਂ ਤੋਂ ਪਹਿਲਾਂ, ਮੱਕੀ ਵੱਢ ਕੇ ਟੰਡੇ ਨੇ ਮੱਕੀ ਦੇ। ਹੁਣ ਮੀਂਹ ਮੂੰਹ ਪੈ ਗਏ, ਬੱਤ ਆਈ ਤੇ ਹੁਣ ਇਹ ਗਰਮੀਆਂ 'ਚ ਫਸਲਾਂ ਬੀਜਣਗੇ।
ਫੇਰ ਮੱਕੀ ਬੀਜ ਦੇਣੀ ਆ।
ਸ਼ਾਇਦ ਫੇਰ ਮੱਕੀ ਬੀਜ ਦੇਣੀ ਆ। ਮੱਕੀ ਦੇ ਅਚਾਰ ਪਾਉਂਦੇ ਨੇ ਜ਼ਿਆਦਾਤਰ, ਡੰਗਰਾਂ ਦਾ ਕੰਮ ਆ ਉਰੇ, ਗਾਵਾਂ ਦੇ ਫਾਰਮ ਨੇ।
ਮੱਕੀ ਵੇਚਦੇ ਨੇ ਛੱਲੀਆਂ।
ਛੱਲੀਆਂ ਵੀ ਵੇਚਦੇ ਨੇ, ਅਚਾਰ ਚੂਰ ਵੀ ਪਾ ਲੈਂਦੇ ਹੋਣਗੇ। ਆ ਸਾਰੇ ਗਾਵਾਂ ਦੇ ਫਾਰਮ ਨੇ, ਬਾਰਨ ਕਹਿੰਦੇ ਆ ਇਹਨਾਂ ਨੂੰ Canada 'ਚ। ਚਾਰੇ ਪਾਸੇ ਪਹਾੜੀਆਂ ਦੇ ਵਿਚਾਲੇ ਇਹ ਸਮਤਲ ਜਗ੍ਹਾ, ਵੈਲੀ ਆ ਇਹ ਇੱਕ। ਇਹ ਆ ਹਰਿਆਲਾ Canada.
ਹੋਰ ਆ ਗਿਆ। ਆ ਕਿੱਡੀ ਪਹਾੜੀ ਆ ਦੇਖ, ਵਿਊ ਤਾਂ ਦੇਖ ਇੱਧਰ ਤੋਂ। ਉਦੋਂ ਕਲੋਨੇ ਦਾ ਲਿੰਕ ਹੀ ਨਹੀਂ ਸੀ ਮੇਰਾ ਕੋਈ। ਆਹ ਹੁਣ ਐਵਲਾਂਚ ਏਰੀਆ ਦੇਖ, ਇੱਥੇ ਕੋਈ ਦਰਖਤ ਨਹੀਂ ਹੈਗਾ ਐਡਾ। ਇਹ ਹੁਣ ਐਵਲਾਂਚ ਨਹੀਂ ਲਾਈ ਹੈ ਇਹ।
ਹੂੰ।
ਆਹ ਹੁਣ ਤਾਂ ਪਹਾੜੀ ਤਾਂ ਕੱਟੀ ਨਹੀਂ ਹੋਈ।
ਵੜ ਗਿਆ।
ਹੂੰ ਉਹ ਮੈਰਿਟ ਸ਼ਹਿਰ ਆ।
ਮੈਰਿਟ ਸ਼ਹਿਰ ਦੀ।
ਉਹ ਦੀ ਇੱਥੇ
ਆ ਨਵਾਂ ਜੰਗਲ ਲਾਇਆ ਹੋਇਆ। ਬਰਫ਼ ਪੈ ਰਹੀ ਆ ਥੋੜੀ ਥੋੜੀ।
ਆ ਰਨਵੇ ਲੇਨ
ਟਰੱਕਾਂ ਦੇ ਬ੍ਰੇਕ ਫੇਲ ਹੋ ਜਾਣ ਤਾਂ ਟਰੱਕ ਨੂੰ ਇੱਧਰ ਨੂੰ ਚੜਾ ਲੈਂਦੇ ਨੇ, ਇੱਧਰ ਨੂੰ।
ਹੈ ਨਾ।
ਆਹ ਕਲੋਨਾ ਦੀ ਓਕਨਹੈਗਨ ਲੇਕ ਆ, ਓਕਨਹੈਗਨ
ਓਕਾ ਨਾਗਰ ਏਰੀਆ ਹੀ ਇਹ ਕਲਾ
ਬਹੁਤ ਵੱਡੀ, ਬਹੁਤ ਜ਼ਿਆਦਾ ਵੱਡੀ ਝੀਲ ਆ ਇਹ। Welcome to West Kelowna. ਕਲੋਨੇ ਆਹ ਅਪਾਰਟਮੈਂਟ ਆ। ਇੱਥੇ ਗੈਸ ਵੀ ਆ, ਓਵਨ ਵੀ ਆ, ਫਰਿੱਜ ਵੀ ਆ, ਸਿੰਕ ਵੀ ਆ, ਖਾਣ ਪੀਣ ਨੂੰ ਦਿੱਤਾ, ਸੋਫੇ ਵੀ ਨੇ, ਅੱਗ ਵੀ ਆ, ਟੀਵੀ ਵੀ ਆ। ਆ ਕਮਰਾ, ਉਹ ਟੀਵੀ ਵੀ ਆ, ਬਾਲਕੋਨੀ ਵੀ ਆ। ਬਾਲਕੋਨੀ ਤੋਂ ਲੇਕ ਵਿਊ ਵੀ ਆ।
ਬਾਲਕੋਨੀ ਤੋਂ ਲੇਕ ਵੀ, ਉਹ ਝੀਲ ਆ।
Oh, look at the view from here. Oh my goodness.
ਆਹ ਕਮਰਾ।
ਇੱਕ ਕਮਰਾ ਤੇਰਾ?
ਹਾਂ।
ਇਹ ਤੇਰਾ washroom? He also have his own T V too.
ਚਾਰ ਤੌਲੀਏ ਆ ਰੱਖੇ ਹੋਏ ਨੇ, ਤਿੰਨ ਤੌਲੀਏ ਆ ਪਏ ਨੇ, ਚਾਰ ਤਿੰਨ ਸੱਤ, ਦੋ ਤੌਲੀਏ ਨਾ, ਚਾਰ ਤੌਲੀਏ ਆ ਲਮਕਦੇ ਨੇ, ਸੱਤ ਚਾਰ ਗਿਆਰਾਂ, ਦੋ ਛੋਟੇ ਛੋਟੇ ਤੌਲੀਏ ਆ ਨੇ ਪਏ। ਹਾਂ, ਗਿਆਰਾਂ ਤੇ ਦੋ ਤੇਰਾਂ।
I have lake, Okanagan Lake. ਆ ਸਾਡਾ ਰਿਜ਼ੋਰਟ ਐਡਾ ਵੱਡਾ ਤੇ ਉਹ ਖੜਾ ਸਿੰਘ ਨਜ਼ਾਰੇ ਲੈ ਰਿਹਾ Canada ਦੇ।
ਉੱਥੇ ਰਹਿੰਦੇ ਆ।
ਸਿੰਘ ਲੇਕ ਦਾ ਆਨੰਦ ਮਾਣਦੇ ਹੋਏ। ਦੇਖੋ, ਵਿਊ ਦੇ ਨਜ਼ਾਰੇ ਲੈ ਰਿਹਾ ਸਿੰਘ, ਕੁਰਸੀ ਤੇ ਬੈਠਾ ਆਰਾਮ ਨਾਲ। ਕਿਉਂ ਸਿੰਘ, ਜ਼ਿੰਦਗੀ ਹੈ ਕਿ ਨਹੀਂ?